ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਜਿਹੜੇ ਵੀਰ ਕਹਿੰਦੇ ਆ ਢਿੱਲੋਂ ਹਰਿਆਣੇ ਦੀ ਮੱਝ ਲੈਣੀ ਆ, ਅਸੀਂ ਹਰਿਆਣੇ ਜਾਣਾ, ਕਿਹਦੇ ਕੋਲ ਜਾਈਏ, ਕਿੱਥੇ ਜਾਈਏ, ਅੱਜ ਹਰਿਆਣੇ ਵਾਲਾ ਸੁਪਨਾ ਤੁਹਾਡਾ ਪੰਜਾਬ ਦੇ ਵਿੱਚ ਪੂਰਾ ਕਰਾਂਗੇ। ਇਹ ਦੋ ਨਗ ਹੈਗੇ ਬਕਾਊ, ਚੰਗੀਆਂ ਟੌਪ ਕਲਾਸ ਜਿੰਦ ਜਾਨ ਵਾਲੀਆਂ, ਫੁੱਲ ਬੋਡੀ weight ਵਾਲੀਆਂ, ਜਿਹੜੀਆਂ ਘਰ ਦਾ ਸ਼ਿੰਗਾਰ ਹੁੰਦੀਆਂ ਜਮਾਂ, ਉਹ ਚੀਜ਼ਾਂ ਦਿਖਾਉਣੀਆਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਆਪਣਾ ਜੀ।
95308 ਬਾਈ 0956।
9530801956।
ਹਾਂਜੀ।
ਅੱਜ ਫਿਰ ਦੋ ਨਗੀਨੇ ਦਿਖਾਉਣੇ ਆਪਾਂ ਹਨਾ?
ਹਾਂ, ਮੱਝਾਂ ਬਾਈ ਆਪਣੇ ਕੋਲੇ ਰੂਟੀਨ ਚ ਮੈਂ 10-15 ਝੋਟੀਆਂ ਤਾਂ ਹੁੰਦੀਆਂ ਹੀ ਨੇ।
ਠੀਕ ਹੈ,
ਮੰਨ ਕੇ 13-14 ਕਿਲੋ ਤੋਂ ਸਟਾਰਟ ਹੋ ਜਾਂਦੀਆਂ ਮੈਂ।
ਉਹ ਆਪਾਂ ਵੱਡੀ ਵੀਡੀਓ ਕਵਰ ਕਰਤੀ ਤੇ ਆ ਦੋ ਗੱਭਣ ਨਗੀਨੇ ਆ ਜਮਾਂ।
ਹਾਂ ਹਾਂ, ਇਹ ਝੋਟੀਆਂ ਬਾਈ ਮੰਨ ਕੇ ਚੱਲ ਵੀ 18 19 19 ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਲੇ।
ਠੀਕ ਹੈ,
ਇਹਦੇ ਝੋਟੀ 20 ਕਿਲੋ ਤੋਂ ਵੀ ਬਾਹਰ ਦੀ ਆ।
ਠੀਕ ਹੈ। ਸੂਆ ਕਿਹੜਾ ਸੂਰੀ ਹੈ?
ਸੂਆ ਬਾਈ ਤੀਜਾ ਸੀ, ਰੀਜਨਲ ਦੋਨੇ ਹੀ ਨੇ।
ਰੀਜਨਲ ਤੀਜਾ ਸੂਆ
ਪਰ ਐ ਬਾਈ ਦੇਖ, ਇਹ ਕਿਹੜਾ ਇਹਨੇ ਕੋਈ ਤੇ ਮੋਹਰ ਤਾਂ ਲੱਗੀ ਕੋਈ ਨਹੀਂ ਹੋਈ, ਨਾ ਹੀ ਸਟੈਂਪ ਲੱਗੀ ਆ ਵੀ ਅਗਲਾ ਕਹਿ ਦਿੰਦਾ, ਪਰ ਕਿਉਂਕਿ ਇਹਨਾਂ ਦੇ ਜਿਹੜੇ ਡਿਜ਼ਾਈਨ ਨੇ ਰੀਜਨਲ ਸਿੰਗ ਨੇ, ਜਮਾਂ ਕੋਈ ਬਣਾਏ ਨਹੀਂ ਹੋਏ, ਕੁਛ ਨਹੀਂ, ਤੇ ਸਾਰੀਆਂ ਰੀਜਨਲ ਨੇ ਜਿੰਨੀਆਂ ਹੈਗੀਆਂ ਨੇ।
ਵੀ ਦੂਜੇ ਸੂਏ ਦੀ। ਠੀਕ ਹੈ, ਪਹਿਲਾਂ ਸਿੰਗ ਦਿਖਾ ਦਈਏ ਇਹਦਾ ਮੂਹਰੋਂ, ਮੂੰਹ ਮੱਥਾ ਜਮਾ। ਏਦਾਂ ਦੇ ਝੋਟੀਆਂ ਦੀ ਫੋਟੋ ਫੀਡ ਫੈਕਟਰੀ ਦੇ ਮੂਹਰੇ ਲੱਗੀ ਹੁੰਦੀ ਆ।
ਹਾਂ, ਜਾਂ ਕੈਲਸ਼ੀਅਮ ਦੇ ਦੇ ਬਾਈ ਬਾਈ 18 ਕਿਲੋ ਦੁੱਧ ਚੋਇਆ ਬਾਈ।
ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਆਪਣੇ ਦਾ ਪਿਛਲੇ ਦੂਜੇ ਸੂਏ?
ਕਹਿਣ ਦੀ ਜ਼ਰੂਰਤ ਨਹੀਂ, ਆਪਾਂ ਜਾਨਵਰ ਵੀ ਦੱਸਦਾ ਹੁੰਦਾ।
ਤੋਰੀ ਬਾਹਰ ਨੂੰ ਇਹਨੂੰ।
ਤੋਰ ਬਾਈ,
ਸੋ ਤੀਜਾ ਸੂਆ ਸੂੰਦੀ ਪਈ, ਕੈ ਦਿਨ ਕੱਢਦੀ ਆ ਹਜੇ?
ਦਿਨ ਤਾਂ ਬਾਈ ਲੈ ਜੂਗੀ 5-4 ਦਿਨ ਝੋਟੀ ਇਹ।
ਠੀਕ ਹੈ, ਕਹਿਣ ਦਾ ਭਾਵ ਹਫ਼ਤੇ ਦੇ ਅੰਦਰ ਅੰਦਰ ਸੂਪ ਤੇ ਪਰ
ਦੋਨੇ ਐ ਮੰਨ ਲਾ ਬਾਈ 40 ਕਿਲੋ ਦੁੱਧ ਦੋਨੇ ਝੋਟੀਆਂ ਪਾ ਦੇਣਗੀਆਂ।
ਲੇਵਾ ਜਮਾ ਕਿਆ ਬਾਤ ਆ, ਸਰਸਵਤੀ ਨਾਲ ਦਾ ਹਨਾ।
ਬਾਲੀ ਟੌਪ ਦੀ ਚੀਜ਼ ਆ, ਬਰੀਕ ਵੇਖ
ਠੀਕ ਹੈ, ਮੈਂ ਕਹਿੰਦਾ ਜੇ ਤੈਨੂੰ ਬੂਸਟਰ ਜਿਹਾ ਮਿਲ ਜਾ 14 30 ਕਿਲੋ ਦਾ,
ਕੋ ਚੋ ਦਿੰਦੇ ਨੇ। ਸਹੀ ਗੱਲ ਆ। ਨਹੀਂ ਬਾਈ, ਜਿਹੜੀ ਚੀਜ਼ ਹੁਣ ਜਾਇਜ਼ ਆਪਾਂ ਕਹੀਏ 25 ਦਊਗੀ।
ਜਾਇਜ਼ ਗੱਲ, ਪਰ ਇਹਨੇ ਜਾਇਜ਼ 20 ਕਿਲੋ ਦੇਣਾ ਹਨਾ,
ਇਹ ਹੁਣ ਝੋਟੀ ਹਰਿਆਣੇ ਕਿਸੇ ਵਧੀਆ ਬਰੀਡਰ ਕੋਲੇ ਹੋਵੇ ਬਾਈ, ਐ ਨਹੀਂ ਪਤਾ ਇਹਨੂੰ ਕਿੰਨੇ ਰੁਪਏ ਦੀ ਵੇਚਦੇ, ਹਾਂ ਵੇਚ ਦੇਣਗੇ ਬਾਈ।
5 ਲੱਖ 4 ਲੱਖ ਹਨਾ, ਐਂ ਗੱਲਾਂ ਜਾ ਵੜਦੇ। ਅੱਜ ਕੱਲ ਮੰਨ ਕੇ ਚਲੋ ਵੀ ਕਿੱਲਾ ਵਿਕਣ ਲੱਗ ਜਾਂਦਾ, ਚਲ ਆਪਣਾ ਕਿੱਲਾ ਵਪਾਰ ਵਾਲੇ ਹਿਸਾਬ ਦਾ।
ਬਿਲਕੁਲ ਬਾਈ, ਜੇ ਕਈ ਵਾਰ ਬਾਈ ਆਪਾਂ ਤਾਂ ਰੂਟੀਨ ਚ ਲਿਆ ਕੇ ਆਪਣਾ ਜਾਇਜ਼ ਜਿਹੜਾ 2-4 ਹਜ਼ਾਰ ਨਫਾ ਬਣਦਾ ਆਪਾਂ ਨੇ ਤਾਂ ਉਸ ਹਿਸਾਬ ਨਾਲ ਵੇਚਣੀ ਆ। ਹੁਣ ਇਹਦੇ ਢਿੱਲੋਂ ਪਾਸ ਕਰਕੇ ਆਈ ਕਰਕੇ ਆ, ਮੂਹਰੋਂ ਲੈ ਕੇ ਪਿੱਛੇ ਤੱਕ ਲੈ ਕੇ ਉਹਨੂੰ ਵੀ ਖੋਲ ਲਿਆ ਨਾਲ ਹੀ, ਦੋਨੇ ਇਕੱਠੀਆਂ ਦਿਖਾਵਾਂਗੇ ਕਿ ਮਿੰਟ ਇੱਕ ਮਿੰਟ।
ਠੀਕ ਠੀਕ ਹੈ, ਠੀਕ ਹੈ,
ਤੇ ਹੁਣ ਇਹਦੀ ਕਹਿਣ ਦੀ ਜ਼ਰੂਰਤ ਨਹੀਂ ਵੀ ਜਿੱਦਣ ਇਹ ਹੁਣ ਤਿਆਰੀ ਤੇ ਆ ਗਈ, ਲੇਵੇ ਦੇ ਚਾਹੀਦੇ ਪੈਰ ਲਾ ਕੇ ਚੜ ਜਾ
ਰੋਕੀ ਮੜੀ, ਜਾਇਜ਼ ਗੱਲ ਆ। ਲੇਵੇ ਥਣਾਂ ਦੇ ਵਿੱਚ ਗਿੱਠ ਗਿੱਠ ਦੀ ਵਿੱਥੀ ਪਈ ਆ, ਸਵਾਹ ਦੇਖੋ,
ਮੂਹਰੋਂ ਦੇ, ਹਲੇ ਤਾਂ ਧਾਰਾਂ ਵੀ ਨਹੀਂ ਪਾਈਆਂ, ਇਹਦਾ ਪਾਸ ਕਰੀ ਕਰਕੇ ਆ। ਤੇ ਪਿੱਛੋਂ ਵੇਖ ਇਹਦਾ ਡਿਜ਼ਾਈਨ ਲੇਵੇ ਦਾ ਕਰਮਾਂ ਵਾਲੀ ਦੇਖ।
ਆਹਾ ਹਾ ਹਾ, ਡਿਜ਼ਾਈਨ ਹੀ ਬੜੇ ਵੱਖਰੇ ਹਨਾ, ਕੁਆਲਿਟੀ ਇਹਨੇ 110% ਹੈ ਇਹਦੇ ਵਿੱਚ।
ਹਾਂ ਚਲੋ, ਚਾਹੇ ਜਾਨਵਰ ਆਪਣੇ ਕੋਲੇ ਕਿੰਨੇ ਹੋਣ, ਬਹੁਤ ਇਦਾਂ ਦੇ ਵੀ ਨੇ, ਅਗਲਾ ਕਹਿੰਦਾ ਉਹਨਾਂ ਦਾ ਰੇਟ ਵਾਲਾ ਬਈ, ਰੇਟ ਜਾਨਵਰ ਦਾ ਹੁੰਦਾ ਆਪਣੇ ਕੋਲੇ, ਊਂ ਨਹੀਂ ਹੁੰਦਾ।
ਸੋ ਜਾਇਜ਼ ਗੱਲ ਆ ਜਮਾ, ਇਹ ਚੀਜ਼ ਚੀਜ਼ ਦਾ ਭਾਅ ਹਨਾ।
ਹਾਂ ਹਾਂ, ਹੁਣ ਜਗਾੜ ਦੇਖਦਾ ਕਰਮ ਵਾਲੀ ਦਾ ਕਿੰਨਾ ਗਾ।
ਇਦਾਂ ਦੇ ਝੋਟੀਆਂ ਜੇ ਤੋਕੜ ਵਿਕਾਊ ਕਰੀਆਂ ਹੁੰਦੀਆਂ ਜਦੋਂ ਇਹ ਕਾਲਾ ਸੋਨਾ, ਜਦੋਂ ਮਰਜ਼ੀ ਵੇਚ ਲੈ ਇਹਨੂੰ।
ਕੱਲੀ ਕੱਲੀ, ਹਾਂ, ਕੱਲੀ ਕੱਲੀ ਕਿਸੇ ਨੇ ਲੈਣੀ ਹੋਈ ਤਾਂ ਐ ਮੰਨ ਕੇ ਚੱਲ ਵੀ 2 5 5 ਦੀ ਦੇ ਦਾਂਗੇ।
ਠੀਕ,
ਇਕੱਠੀ ਕਿਸੇ ਨੇ ਪਹੁੰਚ ਕਰਾਉਣੀ ਹੋਈ 250 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਜੋੜੀ।
ਕਹਿਣ ਦਾ ਭਾਵ 2-2 ਲੱਖ ਦੀਆਂ ਝੋਟੀਆਂ ਦੇ ਦਾਂਗੇ।
ਪਹੁੰਚ ਕਰ ਦਾਂਗੇ। ਮੰਨ ਲਾ ਵੀ ਇਹ ਬਣਦੀਆਂ ਨੇ 2 ਲੱਖ, 4 ਲੱਖ 10 ਹਜ਼ਾਰ ਦੀਆਂ ਝੋਟੀਆਂ ਬਣਦੀਆਂ ਨੇ।
ਪਹੁੰਚ ਕਰਦਾ ਚਾਰ ਦਾ।
ਹਾਂ, ਪਹੁੰਚ ਕਰ ਦਾਂਗੇ ਬਾਈ।
ਠੀਕ ਹੈ, ਕਹਿਣ ਦਾ ਭਾਵ 18 ਕਿਲੋ ਮੰਨ ਕੇ ਪੈਸੇ ਲਾ ਲਏ ਬੰਦੇ।
ਬਾਈ ਚੀਜ਼ ਦੇਖ ਯਾਰ, ਕਹਿਣ ਦੀ ਜ਼ਰੂਰਤ ਨਹੀਂ, ਅਗਲਾ ਕਹਿ ਦਿੰਦਾ ਇਦਾਂ ਦੇ ਜਾਨਵਰ ਘਰ ਘਰ ਪੈਦਾ ਨਹੀਂ ਹੁੰਦੇ, ਘਰ ਖਾ ਜਾਂਦੀਆਂ ਇਹ।
ਲੇਵਾ ਅੱਗੇ ਪਿੱਛੇ ਦਾ ਹਨਾ। ਤੇ ਜਿਹੜੇ ਇਹਦਾ ਬਾਇਓਡਾਟਾ,
ਇਹਨੇ ਦੁੱਧ ਦਿੱਤਾ ਹੋਇਆ ਬਾਈ 17 18 ਕਿਲੋ।
ਦੂਜੇ ਸੂਏ, ਤੀਜੇ ਇਹ ਸੂੰਦੀ ਆ।
ਹਾਂ, ਤੀਜਾ ਬਾਈ ਹੁਣ ਇਹਦੀ ਵੀ ਕੁਆਲਿਟੀ ਦੇਖ ਲੈ ਮੈਂ ਇਹਦੀ ਅਸਲ ਬਾਈ ਯਾਰ ਰਾਣੀਆਂ ਮਈਆਂ ਨੇ ਯਾਰ, ਜਿਹਨੇ ਸ਼ੌਂਕ ਨਾਲ ਕਿਤੇ ਫਾਰਮ ਫੂਰਮ ਬਣਾਇਆ ਨਵਾਂ, ਹੁਣ ਇਹ ਜੇ ਮੱਝਾਂ ਬਾਈ ਯਾਰ ਦੋ ਮੰਨ ਕੱਟੀਆਂ ਹੀ ਦੇ ਦੀਆਂ, ਨਾਲ ਹੀ ਸਾਲ ਦੇ ਵਿੱਚ ਨਜ਼ਾਰਾ ਦੇ ਦੇਣਗੀਆਂ।
ਜੈ ਗੱਲ, ਜਿਹੜੇ ਆਪਾਂ ਕਹਿੰਦੇ 50,000 ਕੱਟੀ ਤੇ ਲਾਤਾ ਬਾਈ ਦਿੰਦਾ ਨਹੀਂ, ਉਹ ਫਿਰ ਇਹੋ ਜਿਹੀਆਂ ਮੱਝਾਂ ਦੇ ਵਿਕਦੀਆਂ ਹਨਾ।
ਦੇਖ ਇਹਦੀ ਕੁਆਲਿਟੀ ਰੋਕੀ ਪਤਾ, ਦੇਖ ਦੇ ਚੀਜ਼ ਦੇਖ,
ਸਿੰਘ ਨਿੱਕਾ ਨਿੱਕਾ ਤੇ ਬਰੀ।
ਸਾਰਾ ਓਰੀਜਨਲ ਸਿੰਘ ਆ, ਜਿੱਦੇ ਜਦੋਂ ਬਣ ਗਿਆ ਮਾੜਾ ਮਾੜਾ ਰਹਿ ਜੂ।
ਜੈ ਗੱਲ ਆ, ਸਿੰਘ ਬਣਾ ਕੇ ਦੂਜੇ ਸੋ ਚੱਲ ਜਾਣੀ ਸੀ।
ਬਸ ਬਾਈ ਆਪਾਂ ਜਿਹੜੀ ਚੀਜ਼ ਜੈਨੂੰ ਆਣਾ ਦੂਜੇ ਦੂਜੇ ਪਲੂਣ ਪਲੂਣ ਹਨਾ, ਥਣਾ ਥੁਣਾ ਦੀ ਖਿੱਚਣ ਦੀ ਹੋਰ ਦੇ ਦਾਂਗੇ ਬਾਈ ਯਾਰ।
ਠੀਕ ਹੈ, ਤੇ 2-2 ਲੱਖ ਦੇ ਆਪਾਂ ਦੇਵਾਂਗੇ।
ਕੱਲੀ ਕੱਲੀ ਲੈ ਜਾਣੀ ਆ ਕੱਲੀ ਕੱਲੀ ਲੈ ਜੇ, ਕੋਈ ਜੋੜਾ ਲੈ ਜਾਣਾ ਵੀਰੇ ਜੋੜਾ ਲੈ ਜੂਗਾ।
ਠੀਕ ਹੈ, ਜੈ ਗੱਲ ਆ। ਸੋ ਝੋਟੀਆਂ ਦਿਖਾ ਦਿਆਂ ਤੁਹਾਨੂੰ, ਬੁਲਬੁਲ ਦੇ ਬੱਚੇ ਹੀ ਜਮਾਂ। 2-2 ਲੱਖ ਰੁਪਈਆ ਇਹਨਾਂ ਦਾ ਮੁੱਲ। ਆਮ ਤੌਰ ਤੇ ਮੰਡੀ ਤੇ ਦੇਖੋਗੇ 4 ਲੱਖ 10 ਬੰਦੇ ਕੋਲੇ ਖੜੇ ਹੁੰਦੇ ਆ, ਫੋਟੋ ਖਿੱਚੀ ਜਾਂਦਾ ਹੁੰਦਾ ਕੋਈ, ਤੇ ਉਹ ਸਿਸਟਮ ਆ, ਪਰ ਇੱਥੇ ਵੀਰ ਨੇ ਵੇਚਣੀ ਆ।
ਬਾਈ ਆਹ ਮੰਗ ਲੈਂਦੇ ਨੇ ਇਦਾਂ ਦੀ ਝੋਟੀ ਦਾ ਹਰੇਕ ਵਿੱਚ ਸੱਜਣ 5 ਲੱਖ 5.5 ਲੱਖ। ਹੁਣ ਜਿਵੇਂ ਵਧੀਆ ਕਿਸੇ ਬਰੀਡਰ ਕੋਲੇ ਝੋਟੀਆਂ ਹੋਣ ਹਰਿਆਣੇ 'ਚ, ਉਹ ਮੰਗਣਗੇ ਬਾਈ, ਐ ਨਹੀਂ ਪਤਾ ਆਪਣੇ ਵਾਲੇ ਵੀਰ ਇਧਰੋਂ ਜਾ ਕੇ 5 5 6 6 ਦੀਆਂ ਲਿਆਉਣ।
ਉਹਦਾ 2 ਲੱਖ
ਹੁਣ ਉਹ ਜਿਹੜੀ ਝੋਟੀ ਆ ਜਾਂ ਇਹ ਆ ਜਿੱਦਣ ਉਹ ਝੋਟੀ ਸਾਹਮਣੇ ਖੜੀ ਆ, ਦੇਖ ਨਿਗਾਹ ਮਾਰ, ਜਦੋਂ ਤਿਆਰੀ ਤੇ ਹੋਈਆਂ ਝੋਟੀਆਂ ਕੋਈ ਮੁੱਲ ਥੋੜੀ ਆ ਇਹਨਾਂ ਦਾ।
ਨਾ, ਅਨਮੁੱਲੀਆਂ ਚੀਜ਼ਾਂ ਜਮਾ ਹਨਾ।
ਹਾਂ, ਮੁੱਲ ਪੈਸੇ ਨਾਲ ਵੀ ਚੀਜ਼ ਅੱਜ ਦੇ ਟਾਈਮ 'ਚ ਮਿਲ ਜੇ ਬਹੁਤ ਆ ਬਾਈ।
ਜੈ ਗੱਲ ਆ। ਤੇ ਨੰਬਰ ਆਪਣਾ 95308, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
308 056।
ਦੋ ਨਗੀਨੇ ਦਿਖਾ ਦੇ, ਮੁੱਛ ਦੇ ਵਾਲ ਜਮਾ। ਜਿਹੜੇ ਵੀਰ ਨੇ ਮੰਨ ਕੇ ਚਲੋ ਲੈ ਗਿਆ, ਤੋਕੜ ਵੀ ਜਦੋਂ ਵੇਚਣੀ ਹੋਈ ਚੁਟਕੀ ਮਾ। ਪਹਿਲੀ ਗੱਲ ਤਾਂ ਵੇਚਣ ਵਾਲੀਆਂ ਚੀਜ਼ਾਂ ਹੀ ਨਹੀਂ ਇਹ। ਚੱਲ ਜਿਹੜੇ ਬੰਦੇ ਨੇ ਕੋਈ 100 ਮਜਬੂਰੀ ਹੁੰਦੀ ਆ ਜਾਂ ਪਸ਼ੂ ਜ਼ਿਆਦਾ ਹੁੰਦੇ ਵੇਚਦੇ ਆ ਹਨਾ।
ਬਾਈ ਇਹ ਤਾਂ ਬਾਈ ਜਿਹਨੇ ਯਾਰ 10 ਰੱਖਣੀਆਂ ਨੇ ਇਹੋ ਜਿਹੀਆਂ ਮਈਆਂ 5 ਰੱਖ ਲੇ, ਘਰ ਦਾ ਸ਼ਿੰਗਾਰ ਨੇ ਜੇ ਖੜੀ ਆ ਕੋਈ ਮਗਰ ਹੋਰ।
ਜਾਇਜ਼ ਗੱਲ ਆ। ਸੋ 18 18 ਕਿਲੋ ਦੀ ਐਵਰੇਜ ਮੰਨ ਕੇ ਬੰਦਾ ਲੈ ਸਕਦਾ।
ਨਾਰਮਲ ਬਾਈ, ਨਾਰਮਲ ਦੀ।
ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਕੋਈ ਵੀ ਨਾ ਤੁਹਾਡੇ ਪਸੰਦ ਆ ਦੇਖ ਕੇ ਖਰੀਦਦਾਰੀ ਕਰ ਸਕਦਾ। ਲੇਵੇ ਦੀ ਇੱਕ ਵਾਰੀ ਫੇਰ ਦਿਖਾਉਣੀ ਪਊ, ਮੈਨੂੰ ਰਿਹਾ ਨਹੀਂ ਜਾਂਦਾ। 4x4 ਇਹਨੂੰ ਕਹਿੰਦੇ ਆ। ਆਹ ਦੇਖੋ 4x4, ਕਹਿਣ ਦੀ ਗੱਲ ਨਹੀਂ, ਫੀਤਾ ਨਾਲ ਲੈ ਕੇ ਪੀੜੀ ਨਹੀਂ ਛੋਟੀ ਜਵਾਕਾਂ ਦੇ ਮਹਿ ਵਾਲੀ ਹੁੰਦੀ।
ਇਹ ਨਹੀਂ ਹੈਗਾ ਬਾਈ ਅਗਲਾ ਦੂਰੋਂ ਆਊਗਾ ਵੀ ਉਹ ਜਾਨਵਰ ਛੋਟਾ ਹੋਊ ਵੱਡਾ ਦਿਖਾ ਦਈਏ, ਉਹ ਚੀਜ਼ ਨਹੀਂ। ਅਸਲ ਮਈਆਂ ਨੇ ਜਿਹਨੂੰ ਕਹਿ ਦਿੰਦੇ ਨੇ ਪਿੱਠ ਪੁੜੇ ਵਾਲੀਆਂ, ਕਿਉਂਕਿ ਦੁੱਧ ਜਾਨਵਰ ਨਹੀਂ ਦੇਣਾ ਬਾਈ।
ਠੀਕ ਹੈ, ਜਾਇਜ਼ ਗੱਲ ਆ। ਸੋ ਦੋ ਨਗ ਬਕਾਊ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖ।